ਸਤਿ ਸ਼੍ਰੀ ਅਕਾਲ, DainikSavera ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅਸੀਂ ਇਸ ਸਮੇਂ ਖੜੇ ਹਾਂ ਰੂਪਨਗਰ ਹਲਕੇ ਦੇ ਪਿੰਡ ਰੈਲੋਂ ਖੁਰਦ ਦੇ ਵਿੱਚ। ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਕਿ ਜਾਵੇਗਾ, ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਨਾਮ ਸਿੰਘ ਜੋ ਕਿ ਪਿੰਡ ਰੈਲੋਂ ਖੁਰਦ ਦੇ ਸਰਪੰਚ ਨੇ ਤੇ ਹੋਰ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਵੀ ਨੌਜਵਾਨ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ ਪੰਚਾਇਤੀ ਚੋਣਾਂ ਜਿਹੜੀਆਂ ਕੀ ਹੋਣ ਵਾਲੀਆਂ ਨੇ?
ਵਧੀਆ ਹੈ ਜੀ, ਗੌਰਮੈਂਟ ਦੀ ਇਹ ਡਿਊਟੀ ਆ ਟਾਈਮ 'ਤੇ ਪੰਚਾਇਤੀ ਚੋਣਾਂ ਕਰਾਉਣੀਆਂ। ਸਮਾਂ ਲੇਟ ਹੋ ਗਈਆਂ, ਲੇਟ ਹੋਣ ਕਾਰਨ ਪਿੰਡਾਂ ਦਾ ਡਿਵੈਲਪਮੈਂਟ ਦੇ ਕੰਮ ਰੁਕੇ ਪਏ ਆ। ਜਿੰਨੀ ਛੇਤੀ ਪੰਚਾਇਤਾਂ ਹੋਣਗੀਆਂ, ਬਣਨਗੀਆਂ, ਪਿੰਡਾਂ ਦੇ ਡਿਵੈਲਪ ਦੇ ਕੰਮ ਸ਼ੁਰੂ ਹੋਣਗੇ।
ਕਿਹੜੇ ਕਿਹੜੇ ਜੇਕਰ ਦੇਖਿਆ ਜਾਵੇ ਤਾਂ ਮੁੱਦੇ ਹੋਣੇ ਚਾਹੀਦੇ ਨੇ, ਕਿਸ ਤਰ੍ਹਾਂ ਦੀ ਪੰਚਾਇਤ ਜਿਹੜੀ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ?
ਵੈਸੇ ਤਾਂ ਜੇ ਸਿਆਣਪ ਦੇਖੀ ਜਾਏ ਤਾਂ ਪਿੰਡਾਂ ਨੂੰ ਉਹ ਪੰਚਾਇਤੀ ਚੋਣਾਂ ਸਰਬਸੰਮਤੀ ਨਾਲ ਕਰਾਉਣੀਆਂ ਚਾਹੀਦੀਆਂ, ਤਾਂ ਕਿ ਪਿੰਡ ਕਿਸੇ ਪਾਰਟੀਬਾਜ਼ੀ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਮਾਹੌਲ ਰਹੇ ਪਿੰਡ ਦਾ, ਕਿਉਂਕਿ ਜ਼ਿਆਦਾਤਰ ਇਲੈਕਸ਼ਨ ਕਰਾਉਣੇ ਆ ਤਾਂ ਇਲੈਕਸ਼ਨ ਵਿੱਚ ਤਾਂ ਜ਼ਰੂਰੀ ਹੈ ਧੜੇਬਾਜ਼ੀ ਹੁੰਦੀ ਆ। ਉਹ ਧੜੇਬਾਜ਼ੀ ਦੂਰ ਕਰਨ ਲਈ ਸਾਲਾਂ ਦਾ ਟਾਈਮ ਲੱਗ ਜਾਂਦਾ। ਉਹ ਸਾਲਾਂ ਦੇ ਵਿੱਚ ਜੋ ਹੈ ਪਿੰਡ ਦੇ ਡਿਵੈਲਪ ਦੇ ਕੰਮ ਘੱਟ ਹੁੰਦੇ ਆ ਜਾਂ ਉਹਨਾਂ ਨੂੰ ਦੁਬਾਰਾ ਸਹੀ ਰਸਤੇ 'ਤੇ ਆਉਣ ਲਈ ਕਾਫੀ ਟਾਈਮ ਲੱਗ ਜਾਂਦਾ।
ਗੁਰਨਾਮ ਜੀ, ਕਿੰਨਾ ਕੁ ਚਿਰ ਜੇਕਰ ਦੇਖਿਆ ਜਾਵੇ ਤੁਸੀਂ ਜਿਹੜੀ ਸਰਪੰਚੀ ਕੀਤੀ ਹੈ ਤਾਂ ਤੁਹਾਨੂੰ ਕੀ ਲੱਗਿਆ ਵੀ ਕੀ ਮੁਸ਼ਕਲਾਂ ਪੇਸ਼ ਆਉਂਦੀਆਂ ਨੇ?
ਮੈਂ ਘੱਟ ਤੋਂ ਘੱਟ ਵੀ 20 ਕੁ ਸਾਲ ਦੇ ਨੇੜੇ ਤੇੜੇ ਮੇਰੇ ਪਰਿਵਾਰ ਨੇ ਲਗਾਤਾਰ ਸਰਪੰਚੀ ਕਰੀ ਹੈ ਅਤੇ ਬਹੁਤ ਸਾਰੀਆਂ ਮੁਸ਼ਕਲਾਂ, ਪਿੰਡ ਨੂੰ ਸੰਭਾਲ ਕੇ ਰੱਖਣਾ, ਪਿੰਡ ਦੀ ਇਮਾਨਦਾਰੀ ਨਾਲ ਪਿੰਡ ਦੇ ਬਿਨਾਂ ਕਿਸੇ ਲਾਗਬਾਜ਼ ਤੋਂ ਫੈਸਲਾ ਦੇਣਾ। ਬਹੁਤ ਸਾਰੇ ਝਗੜੇ ਹੁੰਦੇ ਆ, ਬਹੁਤ ਸਾਰੇ ਕੁੜੀਆਂ ਦੇ ਮਸਲੇ ਹੁੰਦੇ ਆ, ਵਿਆਹੀਆਂ ਹੋਈਆਂ ਕੁੜੀਆਂ ਦੇ ਹੁੰਦੇ, ਪੰਚਾਇਤਾਂ ਹੁੰਦੀਆਂ, ਉਹਦੇ ਵਿੱਚ ਬਹੁਤ ਸਾਰੇ।
ਸਭ ਤੋਂ ਵੱਡੀਆਂ ਦਿੱਕਤਾਂ ਤਾਂ ਉਦੋਂ ਆਉਂਦੀਆਂ ਜਦੋਂ ਇੱਕ ਪੰਚਾਇਤ ਬਣੀ ਹੁੰਦੀ ਹੈ ਤੇ ਦੂਸਰੇ ਪਾਸੇ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਤੇ ਸਰਕਾਰ ਬਦਲ ਜਾਂਦੀ ਹੈ, ਤੇ ਉਸ ਸਮੇਂ ਵੀ ਜਿਹੜੀਆਂ ਦਿੱਕਤਾਂ ਆ ਜਾਂਦੀਆਂ ਨੇ।
ਹਾਂਜੀ, ਉਦੋਂ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਸਰਕਾਰ ਬਦਲ ਜਾਂਦੀ, ਦੂਸਰੀ ਸਰਕਾਰ ਕੋਈ ਇੱਕ ਲੈਵਲ ਲੱਗ ਜਾਂਦਾ ਕਿ ਕਾਂਗਰਸ ਦਾ ਸਰਪੰਚ ਹੈ ਜੀ, ਇਹ ਅਕਾਲੀਆਂ ਦਾ ਜੀ, ਇਹ ਉਹਦੇ ਵਿੱਚ ਕਿਆ ਹੈ, ਪੋਲੀਟੀਕਲ ਵੀ ਉਹਦੇ ਨਾਲ ਪੱਖਪਾਤ ਹੋਣ ਲੱਗ ਜਾਂਦਾ।
ਇਹ ਕੀ ਲੱਗਦਾ ਕਿ ਜਿਹੜਾ ਸਰਪੰਚ ਹੈ, ਸਰਪੰਚ ਤੇ ਕਿਸੇ ਇੱਕ ਪਾਰਟੀ ਦਾ ਠੱਪਾ ਨਹੀਂ ਲੱਗਣਾ ਚਾਹੀਦਾ, ਉਹ ਪਿੰਡ ਦਾ ਸਰਪੰਚ ਹੋਣਾ ਚਾਹੀਦਾ?
ਉਹ ਹਾਂ, ਪਿੰਡ ਦਾ ਸਰਪੰਚ ਹੋਣਾ ਚਾਹੀਦਾ। ਉਹਨੂੰ ਆਪਣਾ ਉਹ ਗੌਰਮੈਂਟ ਦਾ ਉਹ ਹੈ ਕਿ ਉਹਨੂੰ ਜੋ ਉਹਦਾ ਹੱਕ ਬਣਦਾ ਪਾਪੂਲੇਸ਼ਨ ਦੇ ਲਿਹਾਜ਼ ਨਾਲ। ਜ਼ਿਆਦਾ ਤਾਂ ਇਹੀ ਵਧੀਆ ਕਿ ਪਾਪੂਲੇਸ਼ਨ ਦੇ ਲਿਹਾਜ਼ ਨਾਲ ਜੋ ਹੈ ਉਹਨੂੰ ਡਿਵੈਲਪਮੈਂਟ ਲਈ ਪੈਸਾ ਮਿਲੇ, ਤਾਂ ਕਿ ਸਾਰੇ ਇਲਾਕੇ ਦੇ ਜਿੰਨੇ ਵੀ ਪੰਚਾਇਤਾਂ ਉਹਨਾਂ ਨੂੰ ਬਰਾਬਰ ਡਿਵੈਲਪਮੈਂਟ ਹੋ। ਔਰ ਦੂਸਰਾ ਪੰਚਾਇਤਾਂ ਦਾ ਫਰਜ਼ ਬਣਦਾ ਕੋਈ ਪੈਸੇ ਨੂੰ ਢੰਗ ਨਾਲ ਲਾਉਣਾ ਔਰ ਬਿਨਾਂ ਕਿਸੇ ਵਿਰੋਧ ਨਾ ਹੋ ਕਿਸੇ ਦਾ।
ਨੌਜਵਾਨ ਵੀ ਖੜ੍ਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਨਾਮ ਆ ਆਪਣਾ ਤੇ ਕਿੰਨਵੀਂ ਵਾਰ ਜਿਹੜੀ ਕਿ ਪੰਚਾਇਤੀ ਚੋਣਾਂ ਵਿੱਚ ਵੋਟ ਪਾਓਗੇ?
ਮੇਰਾ ਨਾਮ ਗੁਰਦੇਵ ਸਿੰਘ ਆ। ਮੇਰੀ ਤਕਰੀਬਨ 42 ਸਾਲ ਉਮਰ ਹੋ ਗਈ ਹੈ। ਮਤਲਬ ਪੰਜ ਕੁ ਵਾਰ ਤਾਂ ਪਾ ਲਈ ਹੋਣੀ ਹੈ ਵੋਟ। ਮਤਲਬ ਆਪਾਂ ਸਾਡੇ ਪਿੰਡ ਵੀ ਵੈਸੇ ਧੜਾਬੰਦੀ ਬਹੁਤ ਜ਼ਿਆਦਾ ਘੱਟ ਆ। ਉਹ ਸਾਡੇ ਪਿੰਡ 'ਚ ਇੱਦਾਂ ਕੁਛ ਨਹੀਂ ਵੀ ਧੜਾਬਾਜ਼ੀ ਹੋਵੇ, ਜਾਤ ਪਾਤ ਧਰਮ, ਇੱਕ ਹੀ ਗੁਰਦੁਆਰਾ ਸਾਹਿਬ ਆ, ਸਭ ਇੱਕ ਜਗ੍ਹਾ ਆਉਂਦੇ ਆ। ਕੋਈ ਇੱਦਾਂ ਦਾ ਵਧੀਆ, ਮਤਲਬ ਅਸੀਂ ਤਾਂ ਕਹਿੰਦੇ ਵੀ ਸਰਬਸੰਮਤੀ ਹੋ ਜਾਵੇ, ਸਭ ਨਾਲੋਂ ਚੰਗੀ ਗੱਲ ਹੈ।
ਕਿਸ ਤਰ੍ਹਾਂ ਦੇਖਦੇ ਹੋ ਪੰਚਾਇਤੀ ਚੋਣਾਂ ਜਿਹੜੀਆਂ ਕਿ ਹੋਣ ਵਾਲੀਆਂ ਨੇ ਤੇ ਕਿਸ ਤਰ੍ਹਾਂ ਦੀ ਪੰਚਾਇਤ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ ਪੰਚਾਇਤ ਚੋਣਾਂ ਦੇ ਵਿੱਚ?
ਇਹ ਭਾਜੀ ਪੰਚਾਇਤ ਤਾਂ ਬਹੁਤ ਵਧੀਆ ਗੱਲ ਆ ਜੇ ਸਰਬਸੰਮਤੀ ਨਾਲ ਚੁਣੀ ਜਾਵੇ ਅਤੇ ਵਧੀਆ ਬੰਦੇ ਅੱਗੇ ਲਿਆਉਣੇ ਚਾਹੀਦੇ ਆ ਜਿਹੜੇ ਪਿੰਡ ਦਾ ਵਿਕਾਸ ਕਰਨ ਅਤੇ ਨੌਜਵਾਨਾਂ ਲਈ ਕੰਮ ਕਰਨ, ਗਲਤ ਰਾਹ ਜਾਣ ਤੋਂ ਰੋਕਣ। ਬਾਕੀ ਜੋ ਵੀ ਹੈ ਹਰ ਇੱਕ ਬੰਦੇ ਦਾ
ਪੁਰਾਣੇ ਸਮਿਆਂ ਦੇ ਵਿੱਚ ਸਰਪੰਚ ਹੁੰਦੇ ਸੀ, ਉਹਨਾਂ ਸਮਿਆਂ ਦੇ ਵਿੱਚ ਥਾਣੇ ਜਾਂ ਕਚਹਿਰੀਆਂ ਦੇ ਵਿੱਚ ਕੇਸ ਬਹੁਤ ਘੱਟ ਜਾਂਦੇ ਸੀ, ਕਿਉਂਕਿ ਸਰਪੰਚ ਹੀ ਅਜਿਹੇ ਹੁੰਦੇ ਸੀ ਕਿ ਉਹ ਬਿਠਾ ਕੇ ਇੱਕ ਅਜਿਹੀ ਥਾਂ 'ਤੇ ਫੈਸਲਾ ਕਰ ਦਿੰਦੇ ਸੀ ਕਿ ਦੁਬਾਰਾ ਕਿਸੇ ਨੂੰ ਕਹਿਣ ਦੀ ਜਾਂ ਸੁਣਨ ਦੀ ਲੋੜ ਨਹੀਂ ਸੀ ਪੈਂਦੀ।
ਇਨਸਾਫ ਕਰਨਾ ਜਿਹੜਾ ਸਰਪੰਚ ਦਾ ਮੇਨ ਕੰਮ ਆ, ਉਹਨਾਂ ਨੇ ਇਨਸਾਫ ਕਰਨਾ ਹੁੰਦਾ ਜੀ ਪੰਚਾਇਤ ਨੇ, ਅਤੇ ਉਹ ਸਰਪੰਚ ਦੇ ਵਿੱਚ ਇੰਨੀ ਸੂਝ ਬੂਝ ਹੋਣੀ ਚਾਹੀਦੀ ਆ ਵੀ ਉਹ ਇਨਸਾਫ ਦੀ ਗੱਲ ਕਰੇ ਅਤੇ ਦੋਹੇ ਧਿਰਾਂ ਉਹਨੂੰ ਮੰਨਣ, ਉਹ ਕਹਿਣ ਵੀ ਠੀਕ ਆ ਸਰਪੰਚ ਸਾਹਿਬ, ਤੁਸੀਂ ਜੋ ਕਰਿਆ ਸਹੀ ਹੈ। ਉਹ ਸਰਪੰਚ ਦੇ ਵਿੱਚ ਇੰਨੇ ਗਟਸ ਤਾਂ ਹੋਣੇ ਚਾਹੀਦੇ ਵੀ ਉਹਦੇ ਪਿੰਡ ਦੇ ਲੋਕ ਉਹਦੀ ਗੱਲ ਮੰਨਣ। ਹੁਣ ਜੇ ਜਿਹੜੇ ਸਰਪੰਚ ਦੀ ਪਿੰਡ ਦੇ ਗੱਲੇ ਨਹੀਂ ਮੰਨਦੇ, ਉਹ ਫੈਸਲਾ ਕਿਆ ਕਰਵਾ ਦੂਗਾ ਜੀ ਫਿਰ?
ਮਤਲਬ ਜਿਹੜੀ ਸਰਪੰਚੀ ਹੈ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਸਰਪੰਚੀ ਇੱਕ ਟੌਰ ਵਾਸਤੇ ਹੈ ਜਾਂ ਸਰਪੰਚੀ ਇੱਕ ਸਿਰਫ ਨਾਮ ਵਾਸਤੇ ਹੈ ਜਾਂ ਸਰਪੰਚੀ ਇਕੱਲੀ ਵੀ ਹਾਂ ਸਰਪੰਚ ਬਣ ਗਏ ਜੀ ਘਰੇ ਬਹਿ ਗਏ?
ਸਰਪੰਚ ਹੀ ਕਾਬਲੀਅਤ ਦੀ, ਬੰਦੇ 'ਚ ਕਾਬਲੀਅਤ ਹੋਣੀ ਚਾਹੀਦੀ ਹੈ ਉਹਨੂੰ ਚਲਾਉਣ ਦੀ। ਜਿਹੜੇ ਬੰਦੇ 'ਚ ਚਲਾਉਣ ਦੀ ਕਾਬਲੀਅਤ ਨਹੀਂ ਹੈਗੀ, ਉਹਦੀ ਸਰਪੰਚੀ ਵੀ ਕਿਸੇ ਕੰਮ ਦੀ। ਇਸ ਕਰਕੇ ਬਣਾਉਣਾ ਉਸੇ ਬੰਦੇ ਨੂੰ ਬਣਾਓ ਜਿਹਦੇ 'ਚ ਕੁਆਲਿਟੀ ਹੋਵੇ।
ਉਹਨੂੰ ਨਿਭਾਉਣ ਦਾ, ਚਲਾਉਣ ਦਾ ਪਤਾ ਹੋਵੇ, ਕਿਉਂਕਿ ਇੱਕ ਵਾਰੀ ਹੋ ਜਾਂਦਾ ਹੈ, ਕਈ ਵਾਰੀ ਤੁਸੀਂ ਫੈਸਲਾ ਕਰਾਉਂਦੇ ਆ, ਆਪਣੀਆਂ ਹੀ ਹੁੰਦੀਆਂ ਦੋਵੇਂ ਪਾਸੇ, ਆਪਣੇ ਕੋਈ ਰਿਸ਼ਤੇਦਾਰ ਲਾ ਲਓ, ਕੋਈ ਚਾਚੇ ਤਾਏ ਲਾ ਲਓ, ਉਹ ਇੱਕ ਨੂੰ ਕਹਿ ਦਿਓ ਦੂਜਾ ਵੀ ਵਿਗੜ ਜਾਂਦਾ, ਦੂਜੇ ਨੂੰ ਕਹਿ ਲਓ ਦੂਜਾ ਵਿਗੜ ਜਾਂਦਾ। ਉਹ ਤਾਲਮੇਲ ਬਣਾਉਣਾ, ਉਹਨਾਂ ਨੂੰ ਸਮਝਾਉਣਾ,
ਮਤਲਬ ਸੂਝ-ਬੂਝ ਅਜਿਹੀ ਹੋਣੀ ਚਾਹੀਦੀ ਹੈ ਕਿ ਦੋਨਾਂ ਪੱਖਾਂ ਨੂੰ ਸਪਸ਼ਟ ਕਰਕੇ ਸਮਝਾ ਕੇ ਫਿਰ ਇਹ ਫੈਸਲੇ।
ਦੋਨਾਂ ਧਿਰਾਂ ਨੂੰ ਹਾਂਜੀ ਬਿਲਕੁਲ, ਗੱਲ ਥਾਣੇ ਤੱਕ ਜਾਣੀ ਓ ਨਹੀਂ ਚਾਹੀਦੀ ਜੀ। ਸਰਪੰਚ ਦੇ ਕੋਲ ਹੀ ਜਿਹੜੇ ਛੋਟੇ ਮੋਟੇ ਝਗੜੇ ਆ ਪਿੰਡਾਂ ਦੇ, ਕੋਈ ਬੜੀ ਗੱਲ ਤਾਂ ਹੁੰਦੀ ਨਹੀਂ, ਆਪਸ ਵਿੱਚ ਹੁੰਦੇ ਰਹਿੰਦੇ ਆ, ਅਤੇ ਸਰਪੰਚ ਵਿੱਚ ਹੀ ਇੰਨਾ ਮਤਲਬ ਕਾਬਲੀਅਤ ਹੋਣੀ ਚਾਹੀਦੀ, ਉੱਥੇ ਹੀ ਨਿਬੇੜੇ ਉਹਨੂੰ।
ਕਿਸ ਤਰ੍ਹਾਂ ਦੇਖਦੇ ਹੋ? ਸਾਡੇ ਨਾਲ ਗੁਰਪ੍ਰੀਤ ਸਿੰਘ ਨੌਜਵਾਨ ਨੇ, ਕੋਚ ਨੇ, ਫੁੱਟਬਾਲ ਦੀ ਟ੍ਰੇਨਿੰਗ ਵੀ ਦਿੰਦੇ ਨੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਤੇ ਐਕਸ ਸਰਵਿਸਮੈਨ ਵੀ ਨੇ, ਫੌਜੀ ਵੀ ਨੇ ਸਾਬਕਾ। ਕਿਵੇਂ ਦੇਖਦੇ ਹੋ ਜਿਹੜੀਆਂ ਪੰਚਾਇਤੀ ਚੋਣਾਂ ਆ ਰਹੀਆਂ?
ਪੰਚਾਇਤੀ ਚੋਣਾਂ ਦੇ ਵਿੱਚ ਨਾ ਜੀ, ਮੈਂ ਤਾਂ ਹਰੇਕ ਪਿੰਡ ਨੂੰ ਇਹੀ ਕਹੂੰਗਾ ਕਿ ਆਪਾਂ ਨਾ ਇੱਕ ਬੰਦਾ ਚੁਣੀਏ ਜਿਹਦੇ ਕੋਲ ਇਹਨਾਂ ਨੇ ਕਿਹਾ, ਭਾਈ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਵਧੀਆ ਗੱਲ ਕਹੀ ਗੁਰਦੇਵ ਜੀ ਨੇ, ਕਿ ਸਾਡੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਇੱਕ ਮੁਰਦਾ ਘਾਟ ਆ, ਸਾਰੇ ਬੰਦੇ ਮਿਲ ਕੇ ਰਹਿੰਦੇ ਆ। ਅਤੇ ਨਾ ਪਿੰਡ ਦਾ ਜਿਹੜਾ ਆਪਾਂ ਸਰਪੰਚ ਚੁਣਨਾ, ਮੇਰਾ ਹਰ ਸਾਰੇ ਪੰਜਾਬ ਨੂੰ ਇਹ ਨਾ ਮੈਸੇਜ ਆ ਅਤੇ ਰਿਕੁਐਸਟ ਵੀ ਆ ਕਿ ਸਾਰੇ ਨਾ ਆਪਾਂ ਮਿਲ ਕੇ ਇੱਕ ਸਰਪੰਚ ਚੁਣੀਏ ਅਤੇ ਵਧੀਆ ਚੁਣੀਏ। ਧੜੇਬਾਜ਼ੀ ਦੇ ਵਿੱਚ ਪੈ ਕੇ ਯਾਰ ਕੁਛ ਨਹੀਂ ਬਣਦਾ।
ਮਤਲਬ ਕਿਸੇ ਪਾਰਟੀ ਦਾ ਸਰਪੰਚ ਨਹੀਂ, ਪਿੰਡ ਦਾ
ਕਿਸੇ ਪਾਰਟੀ ਦਾ ਸਰਪੰਚ ਨਹੀਂ ਬਣਦਾ,
ਪਿੰਡ ਦਾ ਹੋਣਾ।
ਸਰਪੰਚ ਚੁਣੀਏ।
ਪਿੰਡ ਦਾ ਸਰਪੰਚ ਨਹੀਂ। ਦੇਖੋ, ਪਾਰਟੀਆਂ 5 ਸਾਲ ਬਾਅਦ ਬਦਲਦੀਆਂ ਅਤੇ ਸਰਕਾਰ ਜਿਹੜੀ ਮਰਜ਼ੀ ਹੋਵੇ, ਆਪਾਂ ਨੂੰ ਜਿਹੜਾ ਸਰਪੰਚ ਬਣ ਵੀ ਜਾਓਗੇ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਜੀ ਫਲਾਣੀ ਸਰਕਾਰ ਆ ਫਲਾਣੀ ਨਹੀਂ। ਉਹ ਜਿਹੜੀ ਸਰਕਾਰ ਆ ਉਹਦੇ ਨਾਲ, ਪ੍ਰੈਜੈਂਟ ਸਰਕਾਰ ਦੇ ਨਾਲ ਆਪਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਿੰਡ ਦਾ ਡਿਵੈਲਪਮੈਂਟ ਕਰਾਉਣਾ ਚਾਹੀਦਾ।
ਮਤਲਬ ਸਰਕਾਰ ਨਾਲ ਤਾਲਮੇਲ ਬਣਾ ਕੇ ਕੰਮ ਲੈਣੇ ਆਉਣੇ ਚਾਹੀਦੇ ਆ ਵੀ ਸਰਕਾਰ ਕੋਲੋਂ ਪਿੰਡ ਦੇ ਵਿਕਾਸ ਲਈ ਕੰਮ ਕਿਸ ਤਰ੍ਹਾਂ ਕਰਵਾਉਣਾ ਹੈ ਤੇ ਆਪਣੇ ਕੰਮ ਜਾ ਕੇ ਸਰਕਾਰ ਤੱਕ ਜਾਂ ਪ੍ਰਸ਼ਾਸਨ ਤੱਕ ਜਾਂ ਵਿਭਾਗ ਤੱਕ ਕਿਸ ਤਰ੍ਹਾਂ ਪਹੁੰਚਾਉਣੇ ਨੇ।
ਬਹੁਤ ਜ਼ਰੂਰੀ ਹੈ। ਬਿਲਕੁਲ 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 ਜੀ। ਦੇਖੋ, ਜੇ ਸਰਪੰਚ ਦੇ ਕੋਲ ਇਹ ਸਿਸਟਮ ਦੇ ਬਾਰੇ ਜਾਣਕਾਰੀ ਹੈਗੀ ਹੈ ਨਾ ਵੀ ਆਪਾਂ ਨੇ ਜਿਹੜੀ ਮਰਜ਼ੀ ਸਰਕਾਰ ਆ, ਕੋਈ ਨਹੀਂ, ਜਿਹੜੀ ਸਰਕਾਰ ਜਨਤਾ ਨੇ ਚੁਣ ਕੇ ਲਿਆਂਦੀ ਹੈ ਨਾ, ਉਹ ਚੰਗੀ ਹੈ, ਉਹ ਮਾੜੀ ਨਹੀਂ ਹੈ। ਅਤੇ ਜੇ ਤੁਹਾਨੂੰ ਸਰਪੰਚ ਬਣਾ ਦਿੱਤਾ ਕਿਸੇ ਨੇ ਤਾਂ ਚੰਗੀ ਗੱਲ ਹੈ। ਆਪਾਂ ਨੇ ਕੀ ਕਰਨਾ, ਆਪਾਂ ਨੇ ਜਾ ਕੇ ਸਰਕਾਰ ਨਾਲ ਤਾਲਮੇਲ ਬਣਾਉਣਾ ਹੈ, ਆਪਣੇ ਪਿੰਡ ਦੇ ਲਈ ਵਧੀਆ ਸਕੀਮਾਂ ਲੈ ਕੇ ਆਉਣੀਆਂ। ਸਰਪੰਚ ਉਹ ਅਸਲੀ। ਸੋ ਸਰਪੰਚ ਨੇ ਪਿੰਡਾਂ ਦੇ ਮੁੱਦੇ ਵੀ, ਤੁਹਾਨੂੰ ਮੁੰਡੇ ਕਹਿ ਕੇ ਹਟੇ ਦੋਨੇ ਭਰਾ ਸਾਡੇ, ਕਿ ਬਾਈ ਪਿੰਡਾਂ ਦੇ ਮੁੱਦੇ ਵੀ ਦੇਖਣੇ ਆ ਅਤੇ ਸਰਕਾਰ ਤੋਂ ਆਪਣੇ ਪਿੰਡ ਦੇ ਲਈ ਕੁਝ ਵਧੀਆ ਪਲੈਨਸ ਵੀ ਲੈ ਕੇ ਆਉਣੇ ਆ ਅਤੇ ਹਰ ਪਾਸੇ ਹਰੇਕ ਦੇ ਨਾਲ ਤਾਲਮੇਲ ਵੀ ਬਣਾ ਕੇ ਰੱਖਣਾ, ਗਰੀਬ ਅਮੀਰ ਸਭ ਦੀ ਮਦਦ ਵੀ ਕਰਨੀ ਆ। ਆਪਣੇ ਪਿੰਡ ਨੂੰ ਇਹ ਵੀ ਦੇਖਣਾ ਕਿ ਸਾਡਾ ਪਿੰਡ ਨਸ਼ਿਆਂ ਤੋਂ ਵੀ ਬਚੇ, ਸਾਡਾ ਪਿੰਡ ਧੜਿਆਂ ਤੋਂ ਵੀ ਬਚੇ, ਸਾਡੇ ਪਿੰਡ ਦੇ ਬੱਚਿਆਂ ਲਈ ਅਸੀਂ ਕੀ ਕਰ ਰਹੇ ਹਾਂ, ਸਾਡੇ ਪਿੰਡ ਦੀਆਂ ਬੀਬੀਆਂ, ਭੈਣਾਂ, ਮਾਵਾਂ, ਲੇਡੀਜ਼, ਬੱਚੀਆਂ, ਬੇਟੀਆਂ, ਉਹਨਾਂ ਲਈ ਵੀ ਸਾਡੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਪਲਾਨਸ ਹੋਣੇ ਚਾਹੀਦੇ ਆ ਕਿ ਅਸੀਂ ਇਹਨਾਂ ਵਾਸਤੇ ਕੀ ਕਰਨਾ ਹੈ।
ਹਾਂ, ਨੌਜਵਾਨਾਂ ਨੂੰ ਤੁਸੀਂ ਜਿਸ ਤਰ੍ਹਾਂ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜਦੇ ਹੋ, ਕਿ ਹਰ ਇੱਕ ਪਿੰਡ ਦੇ ਵਿੱਚ ਅੱਜ ਤੱਕ ਜਿਹੜੇ ਕਿ ਕਈ ਪਿੰਡ ਅਜਿਹੇ ਵੀ ਹੈ, ਸਟੇਡੀਅਮ ਵੀ ਨਹੀਂ, ਗਰਾਊਂਡ ਵੀ ਨਹੀਂ, ਬੱਚਿਆਂ ਨੂੰ ਖੇਡਣ ਨੂੰ ਸਾਧਨ ਨਹੀਂ।
ਮੈਂ ਤਾਂ ਜੀ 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 ਹਾਂ, ਇਹ ਮੈਂ ਸਰਕਾਰ ਨੂੰ ਵੀ ਅਪੀਲ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਹਰੇਕ ਪਿੰਡ ਦੇ ਵਿੱਚ ਇੱਕ ਗਰਾਊਂਡ ਜ਼ਰੂਰ ਦਿਓ ਯਾਰ।
ਇੱਕ ਗਰਾਊਂਡ, ਇੱਕ ਲਾਇਬ੍ਰੇਰੀ ਸਾਡੇ ਪਿੰਡਾਂ ਦੇ ਪੰਜਾਬ ਦੇ ਵਿੱਚ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਅਗਲਾ ਜਿਹੜਾ ਯੁੱਗ ਆ ਨਾ, ਉਹ ਕਲਮ ਦਾ ਯੁੱਗ ਆ। ਆਪਾਂ ਸੁਣਦੇ ਹੀ ਹਾਂ ਪ੍ਰੈਸ ਰਿਪੋਰਟਰ ਸਾਹਿਬ ਕਿ ਜਿਹੜਾ ਅਗਲਾ ਯੁੱਗ ਹੈ ਕਲਮ ਦਾ ਯੁੱਗ ਹੈ, ਅਤੇ ਆਪਾਂ ਇਹ ਲਾਇਬ੍ਰੇਰੀ ਦੇਵਾਂਗੇ, ਬੱਚੇ ਮੋਬਾਇਲ ਤੋਂ ਦੂਰ ਹੋਣਗੇ। ਆਪਣੇ ਪਿੰਡ 'ਚ ਗਰਾਊਂਡ ਹੋਊਗਾ, 2.5 ਘੰਟੇ 'ਚ ਗਰਾਊਂਡ ਵਿੱਚ ਜਾਣਗੇ, ਇੱਕ ਤਾਂ ਉਹਨਾਂ ਦੀ ਹੈਲਥ ਐਂਡ ਵੈਲਥ ਵਧੀਆ ਹੋਏਗੀ ਅਤੇ ਨੰਬਰ 2 'ਤੇ ਉਹ ਮੋਬਾਇਲ ਤੋਂ ਬਚਣਗੇ, ਜਲਦੀ ਥੱਕਣਗੇ, ਨਸ਼ਿਆਂ ਤੋਂ ਬਚਣਗੇ।
ਨਸ਼ਿਆਂ।
ਸਾਡੇ ਜਿਹੜੇ ਪਿੰਡ ਆ, ਹੁਣ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਆਪਣੇ ਪਿੰਡ ਦੀ ਮੈਂ ਦੱਸ ਰਿਹਾ ਅੱਜ ਦੀ ਡੇਟ 'ਚ ਕਿ ਇੱਕ ਵੀ ਬੱਚਾ ਚਿੱਟੇ ਦਾ ਐਡਿਕਸ਼ਨ ਨਹੀਂ ਹੈਗੀ ਕਿਸੇ ਨੂੰ ਵੀ, ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ।
ਬਹੁਤ ਜਿਹੜੀ ਕਿ ਵਧਾਈ ਦੇ ਪਾਤਰ ਹੋ ਤੁਸੀਂ, ਇਹ ਤੁਹਾਡੇ ਪਿੰਡ ਦੇ ਲਈ ਮਾਣ ਵਾਲੀ ਗੱਲ ਹੈ।
ਬਹੁਤ ਜ਼ਿਆਦਾ ਇਹ ਸਾਰੇ ਪਿੰਡ ਦਾ ਯੋਗਦਾਨ ਹੈ ਜੀ, ਤਾਂ ਸਾਡੇ ਪਿੰਡ ਨੇ ਇਸ ਚੀਜ਼ ਤੋਂ ਨਿਜਾਤ ਪਾਈ ਹੈ। ਬਹੁਤ।
ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਸਾਡੇ ਫੌਜੀ ਸਾਹਿਬ ਮਤਲਬ ਇਹਨਾਂ ਨੇ ਸਾਰੇ ਮਤਲਬ ਬੱਚੇ ਇਕੱਠੇ ਕਰਕੇ ਨਸ਼ਿਆਂ ਤੋਂ ਦੂਰ ਰੱਖੇ ਹੋਏ ਨੇ। ਇੱਕ ਮਤਲਬ ਸਾਰਿਆਂ ਨੂੰ ਗੇਮ, ਮਤਲਬ ਬਹੁਤ ਵਧੀਆ ਕੰਮ ਕਰ ਰਹੇ ਬੱਚਿਆਂ ਵਾਸਤੇ। ਸਾਰੇ ਬੱਚੇ ਗਰਾਊਂਡ ਵਿੱਚ ਜਾਂਦੇ ਨੇ ਸਵੇਰੇ ਉੱਠ ਕੇ ਸ਼ਾਮ ਨੂੰ, ਹੈਲਥ ਵਾਸਤੇ ਵਧੀਆ ਹੈ ਇਹ। ਇਹਨਾਂ ਨੇ ਬਹੁਤ ਵਧੀਆ, ਇੱਕ ਇੱਦਾਂ ਦਾ ਬੰਦਾ ਹਰੇਕ ਪਿੰਡ ਵਿੱਚ ਹੋਣਾ ਚਾਹੀਦਾ ਹੈ ਜੋ ਆਪਣੇ ਪਿੰਡ ਦੇ ਬੱਚਿਆਂ ਨੂੰ ਇਕੱਠਾ ਕਰਕੇ ਔਰ ਨਸ਼ਿਆਂ ਤੋਂ ਦੂਰ ਕਰ ਸਕੇ ਔਰ ਗੇਮਾਂ ਵੱਲ ਉਹਨਾਂ ਦਾ ਧਿਆਨ, ਮੋਬਾਈਲਾਂ ਨੂੰ ਛੱਡ ਕੇ ਗੇਮਾਂ ਵੱਲ ਉਹਨਾਂ ਦਾ ਧਿਆਨ ਜ਼ਿਆਦਾ ਜਾ ਸਕੇ।
ਸੋ ਇਹ ਪਿੰਡ ਰੈਲੋਂ ਖੁਰਦ ਦੇ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ। ਸਾਰਿਆਂ ਦਾ ਇਹੋ ਕਹਿਣਾ ਕਿ ਪਿੰਡ ਵਿੱਚ ਜੋ ਸਰਪੰਚ, ਜੋ ਪੰਚਾਇਤ ਚੁਣੀ ਜਾਵੇ, ਉਹ ਸਰਬਸੰਮਤੀ ਨਾਲ ਚੁਣੀ ਜਾਵੇ ਤਾਂ ਜੋ ਪੰਚਾਇਤ ਆ ਪਿੰਡ ਦੇ ਵਿਕਾਸ ਦੇ ਕੰਮ ਕਰਵਾ ਸਕੇ ਤੇ ਪਿੰਡ ਵਿੱਚ ਧੜੇਬਾਜ਼ੀ ਨਾ ਹੋਵੇ। ਦੂਸਰਾ ਇਹ ਵੀ ਉਹਨਾਂ ਕਿਹਾ ਕਿ ਜੋ ਸਰਪੰਚ ਹੈ ਉਹ ਸਿਰਫ ਆਪਣੇ ਪੱਖ ਦੀ ਨਾ ਸੁਣੇ, ਉਹ ਸਾਰੇ ਪੱਖਾਂ ਦੀ ਸੁਣ ਕੇ ਇੱਕ ਅਜਿਹਾ ਫੈਸਲਾ ਲਵੇ ਜੋ ਕਿ ਸਾਰਿਆਂ ਨੂੰ ਮਨਜ਼ੂਰ ਹੋਵੇ, ਤਾਂ ਇੱਕ ਸਰਪੰਚ ਦੀ ਜਿਹੜੀ ਕਿ ਅਸਲ ਜਿਹੜੀ ਕਿ ਕਾਬਲੀਅਤ ਮੰਨੀ ਜਾਂਦੀ ਹੈ ਤੇ ਕੋਈ ਵੀ ਫਿਰ ਜਿਹੜਾ ਕਿ ਅਜਿਹਾ ਛੋਟਾ ਮੋਟਾ ਝਗੜਾ ਉਹ ਥਾਣੇ 'ਚ ਨਹੀਂ ਜਾਵੇਗਾ, ਪਿੰਡਾਂ ਵਿੱਚ ਹੀ ਫੈਸਲੇ ਹੋਣਗੇ ਤੇ ਦੂਸਰਾ ਪਿੰਡਾਂ ਵਿੱਚ ਆਪਸੀ ਜਿਹੜੀ ਕਿ ਏਕਤਾ ਤੇ ਭਾਈਚਾਰਕ ਸਾਂਝ ਵਧੇਗੀ। ਰੂਪਨਗਰ ਤੋਂ dainiksavera Manjeet Singh ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।